ਪਾਤੜਾਂ ਸ਼ਹਿਰ ਅੰਦਰ ਕਿਸ ਤਰ੍ਹਾਂ ਟ੍ਰੈਫਿਕ ਦੇ ਜਾਮ ਲੱਗਦੇ ਆ, ਕਿਉਂਕਿ ਸਿਟੀ ਇੰਚਾਰਜ ਵੀ ਕਿਸੇ ਪਾਸੇ ਨਹੀਂ ਦਿਖਾਈ ਦੇ ਰਿਹਾ ਔਰ ਪੁਲਿਸ ਪ੍ਰਸ਼ਾਸਨ ਦੀ ਕਿਸੇ ਤਰ੍ਹਾਂ ਦੀ ਵੀ ਭੂਮਿਕਾ ਨਹੀਂ ਨਜ਼ਰ ਆਉਂਦੀ। ਇਸ ਵਕਤ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਹਾਂ ਕਿਸ ਤਰ੍ਹਾਂ ਟ੍ਰੈਫਿਕ ਜਾਮ ਹੋਇਆ, ਚਾਰ ਚੁਫੇਰੇ ਟ੍ਰੈਫਿਕ ਜਾਮ ਔਰ ਦੂਜੇ ਪਾਸੇ ਨੈਸ਼ਨਲ ਹਾਈਵੇ ਦੇ ਉੱਤੇ ਲਾਈਟਾਂ ਨਹੀਂ ਚੱਲਦੀਆਂ। ਉਹ ਵੀ ਇੱਕ ਦੇਖਣ ਵਾਲੀ ਗੱਲ ਹੈ ਕਿ ਨੈਸ਼ਨਲ ਹਾਈਵੇ ਦੀਆਂ ਲਾਈਟਾਂ ਕਿਉਂ ਨਹੀਂ ਚੱਲ ਚਲਾਈਆਂ ਗਈਆਂ।
ਪਰ ਅੱਜ ਦੇ ਹਾਲਾਤ ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਗੁੱਲ ਲਾਈਟਾਂ ਔਰ ਸੜਕੀ ਆਵਾਜਾਈ ਚੱਲਦੀ ਹੈ, ਪਰ ਲੇਕਿਨ ਕਈ ਵਾਰੀ ਕੋਈ ਸੜਕ ਕ੍ਰਾਸ ਕਰਨ ਲੱਗੇ ਕਿਸੇ ਤਰ੍ਹਾਂ ਦਾ ਕੋਈ ਵੀ ਸੜਕੀ ਹਾਦਸਾ ਵਾਪਰ ਸਕਦਾ ਹੈ। ਇਹ ਇੱਕ ਵੱਡੀ ਮੰਦਭਾਗੀ ਘਟਨਾ ਹੋ ਸਕਦੀ ਹੈ। ਤੁਹਾਨੂੰ ਦਿਖਾਉਂਦੇ ਹਾਂ ਕਿਸ ਤਰ੍ਹਾਂ ਰਾਹਗੀਰ ਚੱਲਦੇ ਆ ਔਰ ਇਸ ਵਕਤ ਦਾ ਜਿਹੜਾ ਤੁਹਾਨੂੰ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ, ਕਿਉਂਕਿ ਕਈ ਵਾਰੀ ਸੜਕੀ ਹਾਦਸੇ ਵਾਪਰ ਜਾਂਦੇ ਨੇ, ਕਈ ਅਨਿਆਈ ਜਾਨਾਂ ਵੀ ਜਾਨਾਂ ਵੀ ਜਾਂਦੀਆਂ ਨੇ, ਲੇਕਿਨ ਸੜਕੀ ਹਾਦਸੇ ਦੇ ਵਿੱਚ ਕੁਛ ਨਾ ਕੁਛ ਵੱਡੇ ਨੁਕਸਾਨ ਵੀ ਹੋ ਸਕਦੇ ਨੇ। ਪਰ ਤੁਹਾਨੂੰ ਇਸ ਵਕਤ ਦਾ ਨਜ਼ਾਰਾ ਦਿਖਾਉਂਦੇ ਹਾਂ ਕਿਸ ਤਰ੍ਹਾਂ ਨੈਸ਼ਨਲ ਹਾਈਵੇ ਦੀਆਂ ਲਾਈਟਾਂ ਬੰਦ ਨੇ। ਇਸ ਵਕਤ ਸਮਾਂ ਕਾਫੀ ਜ਼ਿਆਦਾ ਹੋ ਗਿਆ ਹੈ, ਰਾਤ ਦਾ ਸਮਾਂ ਹੈ, ਕਿਉਂਕਿ ਹਰ ਵਕਤ ਤੁਹਾਨੂੰ ਇਹ ਅਸੀਂ ਪਲ ਪਲ ਦੀ ਜਾਣਕਾਰੀ ਦਿੰਦੇ ਰਹਿੰਦੇ ਹਾਂ। ਇਸ ਵਕਤ ਸਾਢੇ ਸੱਤ ਦੇ ਕਰੀਬ ਟਾਈਮ ਹੋ ਗਿਆ ਹੋਊਗਾ ਔਰ ਜਿਹੜਾ ਕਈ ਵਾਰੀ ਕੋਈ ਸੜਕੀ ਹਾਦਸਾ ਵਾਪਰ ਜਾਂਦਾ ਹੈ, ਉਸ ਵਕਤ ਮੁੜ ਕੇ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਅੱਖਾਂ ਖੋਲ੍ਹੀਆਂ ਜਾਂਦੀਆਂ ਨੇ। ਕਿਉਂ ਨਹੀਂ ਇਸ ਤਰ੍ਹਾਂ ਦੀ ਕੋਈ ਵੀ ਅਣਗਹਿਲੀ ਵਰਤਣ ਵਾਲਿਆਂ ਵਾਸਤੇ ਕਾਰਵਾਈ ਹੁੰਦੀ? ਤੁਹਾਨੂੰ ਇਸ ਤੋਂ ਇਲਾਵਾ ਹੋਰ ਵੀ ਅਸੀਂ ਪਲ ਪਲ ਦੀ ਜਾਣਕਾਰੀ ਦੇਵਾਂਗੇ। ਮੈਂ ਹਰਭਜਨ ਸਿੰਘ ਮਹਿਰੋਕ, ਜਿਹੜਾ ਇਸ ਵਕਤ ਦਾ ਤੁਹਾਨੂੰ ਦਿਖਾ ਰਿਹਾ ਦ੍ਰਿਸ਼ ਕਿਸ ਤਰ੍ਹਾਂ ਟ੍ਰੈਫਿਕ ਚੱਲਦੀ ਆ ਔਰ ਜਾਮ ਵੀ ਕਈ ਵਾਰੀ ਵੱਡੇ ਵੱਡੇ ਲੱਗੇ ਰਹਿੰਦੇ ਹਨ, ਪਰ ਪ੍ਰਸ਼ਾਸਨ ਦੀ ਵੱਡੀ ਅਣਗਹਿਲੀ ਹੈ, ਨੈਸ਼ਨਲ ਹਾਈਵੇ ਦੀ ਵੀ ਵੱਡੀ ਅਣਗਹਿਲੀ ਹੈ, ਕਿਉਂ ਨਹੀਂ ਕਾਰਵਾਈ ਹੋ ਸਕਦੀ? ਪਾਤੜਾਂ ਸ਼ਹਿਰ ਅੰਦਰ ਜਿਹੜੀਆਂ ਲਾਈਟਾਂ ਬਿਲਕੁਲ ਹੀ ਗੁੱਲ ਹਨ, ਕਿਉਂਕਿ ਇਸ ਵਕਤ ਕਿਸੇ ਵੀ ਤਰ੍ਹਾਂ ਦਾ ਸੜਕੀ ਹਾਦਸਾ ਵਾਪਰ ਸਕਦਾ ਹੈ, ਪਰ ਨੈਸ਼ਨਲ ਹਾਈਵੇ ਉੱਤੇ ਲੱਗੀਆਂ ਲਾਈਟਾਂ ਜਿਹੜੀਆਂ ਮਹਿਜ ਦਿਨ ਦੇ ਸਮੇਂ ਹੀ ਦਿਖਾਈ ਦੇਣਗੀਆਂ, ਪਰ ਰਾਤ ਦੇ ਸਮੇਂ ਜਿਹੜੀਆਂ ਸਾਰੀਆਂ ਗੁੱਲ ਹਨ। ਇਸ ਵਕਤ ਦਾ ਤੁਹਾਨੂੰ ਨਜ਼ਾਰਾ ਦਿਖਾਉਂਦੇ ਕਿਸ ਤਰ੍ਹਾਂ ਦੇ ਜਿਹੜੇ ਹਾਲਾਤ ਨੇ, ਕਿਉਂਕਿ ਕਿਸੇ ਵੀ ਸਮੇਂ ਜਿਹੜੇ ਕਿ ਕੋਈ ਸੜਕੀ ਹਾਦਸਾ ਵਾਪਰ ਸਕਦਾ ਹੈ, ਪਰ ਨੈਸ਼ਨਲ ਹਾਈਵੇ ਦੇ ਉੱਤੇ ਜਿਹੜੀਆਂ ਲੱਗੀਆਂ ਹੋਈਆਂ ਲਾਈਟਾਂ ਸਾਰੀਆਂ ਇਸ ਵਕਤ ਗੁੱਲ ਹਨ। ਦੁਕਾਨਾਂ ਦੇ ਮੂਹਰੇ ਲੱਗੀਆਂ ਲਾਈਟਾਂ ਸਾਰੀਆਂ ਚੱਲਦੀਆਂ ਨਜ਼ਰ ਆਉਣਗੀਆਂ ਤੁਹਾਨੂੰ। ਔਰ ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਸੜਕੀ ਹਾਦਸਾ ਵਾਪਰ ਜਾਵੇ ਤਾਂ ਇਹਦਾ ਜ਼ਿੰਮੇਵਾਰ ਕੌਣ ਹੋਵੇਗਾ? ਨੈਸ਼ਨਲ ਹਾਈਵੇ ਦੇ ਜਿਹੜੇ ਕਿ ਅਧਿਕਾਰੀਆਂ ਵੱਲੋਂ ਕਿਸ ਤਰ੍ਹਾਂ ਦੀ ਲਾਪਰਵਾਹੀ ਦੇਖਣ ਦੇਖਣ ਨੂੰ ਮਿਲਦੀ ਹੈ, ਜਿਹੜੀ ਕਿ ਪੁਰਾਣੇ ਬੱਸ ਅੱਡੇ ਤੋਂ ਲੈ ਕੇ ਮੇਨ ਬਾਜ਼ਾਰ ਤੋਂ ਲੈ ਕੇ ਤੁਹਾਨੂੰ ਹੁਣ ਤੱਕ ਦਾ ਤੁਹਾਨੂੰ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ ਕਿਸ ਤਰ੍ਹਾਂ ਲਾਈਟਾਂ ਗੁੱਲ ਨੇ ਔਰ ਆਵਾਜਾਈ ਚੱਲ ਰਹੀ ਹੈ। ਕਿਸੇ ਵੀ ਤਰ੍ਹਾਂ ਕੋਈ ਸੜਕੀ ਹਾਦਸਾ ਵੀ ਵਾਪਰ ਸਕਦਾ ਹੈ।
ਪਰ ਦੇਖਣ ਵਾਲੀ ਗੱਲ ਹੈ ਕਿ ਇਸ ਵਕਤ ਦਾ ਜਿਹੜਾ ਤੁਹਾਨੂੰ ਪ੍ਰਤੱਖ ਨਜ਼ਾਰਾ ਦਿਖਾਉਂਦੇ ਹਾਂ, ਕਿਸ ਤਰ੍ਹਾਂ ਲਾਈਟਾਂ ਗੁੱਲ ਨਜ਼ਰ ਆਉਂਦੀਆਂ ਦਿਖਾਈ ਦੇਣਗੀਆਂ। ਇਹ ਇੱਕ ਵੱਡਾ ਵਿਸ਼ਾ ਨਜ਼ਰ ਆਉਂਦਾ ਹੈ, ਕਿਉਂਕਿ ਜਦੋਂ ਨੈਸ਼ਨਲ ਹਾਈਵੇ ਦੇ ਉੱਤੇ ਲਾਈਟਾਂ ਗੁੱਲ ਹੋਣ ਤਾਂ ਕਿਸੇ ਵੀ ਤਰ੍ਹਾਂ ਸੜਕੀ ਹਾਦਸਾ ਵਾਪਰ ਸਕਦਾ ਹੈ, ਪਰ ਦੁਕਾਨਦਾਰਾਂ ਦੇ ਵਾਸਤੇ ਵੀ ਇੱਕ ਵੱਡੀ ਸਰਦਰਦੀ ਬਣੀ ਹੋਈ ਆ। ਹੁਣ ਹਾਲਾਤ ਕਿਸ ਤਰ੍ਹਾਂ ਦੇ ਨੇ ਪਾਤੜਾਂ ਸ਼ਹਿਰ ਦੇ ਹਾਲਾਤ, ਜਿਹੜੇ ਕਿ ਟ੍ਰੈਫਿਕ ਕਿਸ ਤਰ੍ਹਾਂ ਜਾਮ ਲੱਗੀ ਹੋਈ ਆ ਔਰ ਥਾਂ ਥਾਂ ਤੇ ਜਿਹੜੇ ਜਾਮ ਲੱਗਿਆ ਹੋਇਆ ਹੈ, ਕੀ ਹਾਲਾਤ ਨੇ, ਕਿਸ ਤਰ੍ਹਾਂ ਰੋਡ ਜਾਮ ਕੀਤਾ ਹੋਇਆ ਹੈ। ਔਰ ਇਸ ਵਕਤ ਜਿਹੜੀ ਐਂਬੂਲੈਂਸ ਵੀ ਫਸੀ ਹੋਈ ਹੈ, ਤੁਹਾਨੂੰ ਉਹ ਵੀ ਦਿਖਾਉਂਦੇ ਕਿਸ ਤਰ੍ਹਾਂ ਦੀ ਜਿਹੜੀ ਐਂਬੂਲੈਂਸ, ਕਿੰਨੀਆਂ ਲੰਮੀਆਂ ਕਤਾਰਾਂ ਲੱਗੀਆਂ ਹੋਈਆਂ ਨੇ ਸੜਕ ਦੇ ਉੱਤੇ ਔਰ ਹਾਲਾਤ ਕੀ ਹੈ, ਬਦ ਤੋਂ ਬਦਤਰ ਨੇ। ਇਸ ਵਕਤ ਜਿਹੜਾ ਕਿ ਜਾਮ ਲੱਗਿਆ ਹੋਇਆ ਹੈ, ਤੁਹਾਨੂੰ ਇਸ ਵਕਤ ਦਾ ਦਿਖਾਉਂਦੇ ਕਿਸ ਤਰ੍ਹਾਂ ਇਹ ਪਾਤੜਾਂ ਸ਼ਹਿਰ ਦੇ ਹਾਲਾਤ ਨੇ, ਜਿਹੜੇ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਹਾਲਾਤ ਨੇ ਔਰ ਕਾਫੀ ਜਾਮ ਲੱਗਿਆ ਹੋਇਆ, ਵੱਡਾ ਜਾਮ ਲੱਗਿਆ ਹੋਇਆ ਹੈ, ਬਦ ਤੋਂ ਬੱਤਰ, ਕਿਉਂਕਿ ਕਾਫੀ ਲੰਮਾ ਸਮਾਂ ਹੋ ਗਿਆ ਇੱਥੇ ਜਾਮ ਲੱਗੇ ਨੂੰ। ਇੱਥੇ ਐਂਬੂਲੈਂਸ ਵੀ ਫਸੀ ਹੋਈ ਆ, ਕਿਉਂਕਿ ਇਸ ਵਕਤ ਦੇ ਤੁਹਾਨੂੰ ਹਾਲਾਤ ਦਿਖਾਉਂਦੇ ਕਿਸ ਤਰ੍ਹਾਂ ਜਾਮ ਲੱਗਿਆ ਹੋਇਆ ਹੈ। ਚਾਰ ਚੁਫੇਰੇ ਵੱਡੀਆਂ ਵੱਡੀਆਂ ਕਤਾਰਾਂ ਦੇ ਵਿੱਚ ਵਾਹਨ ਲੱਗੇ ਹੋਏ ਨੇ। ਪਾਤੜਾਂ ਸ਼ਹਿਰ ਦੇ ਹਾਲਾਤ ਦਿਖਾਉਂਦੇ ਆ, ਕਿਉਂਕਿ ਕਈ ਵਾਰੀ ਕੋਈ ਮਰੀਜ਼ ਹੁੰਦਾ ਹੈ। ਹੁਣ ਇਸ ਵਕਤ ਜਿਹੜਾ ਕਿ ਇਸ ਵਾਹਨ ਨੂੰ, ਐਂਬੂਲੈਂਸ ਨੂੰ ਰਸਤਾ ਮਿਲਿਆ ਹੈ। ਬਹੁਤ ਹੀ ਮਾੜੇ ਹਾਲਾਤ ਨੇ ਇਸ ਵਕਤ ਸ਼ਹਿਰ ਦੇ, ਕਿਸ ਤਰ੍ਹਾਂ ਜਾਮ ਲੱਗਿਆ, ਕਿਸ ਤਰ੍ਹਾਂ ਇੱਥੇ ਸ਼ਹਿਰ ਦੇ ਹਾਲਾਤ ਨੇ। ਤੁਹਾਨੂੰ ਇਸ ਵਕਤ ਦੀ ਪਲ ਪਲ ਦੀ ਜਾਣਕਾਰੀ ਦਿਖਾਉਂਦੇ ਆ ਤੁਹਾਨੂੰ ਕਿਸ ਤਰ੍ਹਾਂ ਇਹ ਰੋਡ ਜਾਮ ਕੀਤਾ ਹੋਇਆ ਹੈ। ਨੈਸ਼ਨਲ ਹਾਈਵੇ ਆ, ਇਸ ਨੂੰ ਕਹਿ ਸਕਦੇ ਸੀ ਕਿ ਅਸੀਂ ਨੈਸ਼ਨਲ ਹਾਈਵੇ ਆ, ਪਰ ਜਿਹੜੇ ਇਸ ਵਕਤ ਦੇ ਹਾਲਾਤ ਨੇ, ਕਾਫੀ ਲੰਬੀਆਂ ਕਤਾਰਾਂ ਲੱਗੀਆਂ ਹੋਈਆਂ ਨੇ। ਤੁਹਾਨੂੰ ਦਿਖਾਉਂਦੇ ਆ ਟਰੱਕ ਜਿਹੜੇ ਕਿ ਦੂਰ ਦੂਰ ਤੱਕ ਫਸੇ ਹੋਏ ਆ। ਹੁਣ ਇਸ ਵਕਤ ਥੋੜੀ ਦੇਰ ਪਹਿਲਾਂ ਹੀ ਐਂਬੂਲੈਂਸ ਨਿਕਲੀ ਆ, ਪਰ ਜਾਮ ਬਹੁਤ ਲੰਬਾ ਲੱਗਿਆ ਹੋਇਆ ਹੈ, ਕਿਉਂਕਿ ਦੂਜੀ ਸਾਈਡ ਤੇ ਵੀ ਜੇਕਰ ਕੋਈ ਵੱਡਾ ਹਾਦਸਾ ਵਾਪਰ ਜਾਂਦਾ ਹੈ ਤਾਂ ਇਹ ਰੋਡ ਨੈਸ਼ਨਲ ਹਾਈਵੇ ਨੂੰ ਕਿਸ ਤਰ੍ਹਾਂ ਜਾਮ ਜਾਮ ਲੱਗਿਆ ਹੋਇਆ ਹੈ, ਕੋਈ ਪੁਲਿਸ ਅਧਿਕਾਰੀ ਵੀ ਨਹੀਂ ਨਜ਼ਰ ਆ ਰਿਹਾ ਹੈ, ਕਿਉਂਕਿ ਸ਼ਹਿਰ ਅੰਦਰ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ ਸ਼ਹਿਰ ਅੰਦਰ। ਦੇਖਣ ਵਾਲੀ ਗੱਲ ਹੈ ਕਿ ਇਸ ਵਕਤ ਦੇ ਹਾਲਾਤ ਤੁਹਾਨੂੰ ਦਿਖਾ ਰਿਹਾ ਕਿ ਟਾਈਮ ਕਿੰਨਾ ਹੋ ਗਿਆ ਇਸ ਵਕਤ, ਤਕਰੀਬਨ ਸੱਤ ਵਜੇ ਨੇ ਸ਼ਾਮ ਦੇ, ਪਰ ਰੋਡ ਦੇ ਉੱਤੇ ਨੈਸ਼ਨਲ ਹਾਈਵੇ ਦੇ ਉੱਤੇ ਜਿਹੜੀਆਂ ਕਿ ਗੱਡੀਆਂ ਆਮੋ ਸਾਹਮਣੇ ਲੱਗੀਆਂ ਹੋਈਆਂ ਨੇ, ਵੱਡੇ ਵੱਡੇ ਜਾਮ ਲੱਗੇ ਹੋਏ ਨੇ। ਕਈ ਵਾਰੀ ਕਿਸੇ ਨੇ ਕਿਤੇ ਐਮਰਜੈਂਸੀ ਕੰਮ ਜਾਣਾ ਹੁੰਦਾ ਹੈ ਤਾਂ ਉਹਦੇ ਵਾਸਤੇ ਵੀ ਇਹ ਇੱਕ ਬੜੀ ਮੰਦਭਾਗੀ ਘਟਨਾ ਸਾਬਤ ਹੋ ਸਕਦੀ ਹੈ। ਪਰ ਇਸ ਵਕਤ ਤੁਹਾਨੂੰ ਦਿਖਾਉਂਦੇ ਕਿਸ ਤਰ੍ਹਾਂ ਰੋਡ ਦੇ ਉੱਤੇ ਚੱਲਣ ਵਾਲੀ ਟ੍ਰੈਫਿਕ ਦੇ ਹਾਲਾਤ ਨੇ। ਕਾਫੀ ਵੱਡੀਆਂ ਕਤਾਰਾਂ ਦੇ ਵਿੱਚ ਲੱਗੇ ਹੋਏ ਨੇ ਲੋਕ ਔਰ ਲੋਕ ਦੁਖੀ ਵੀ ਨੇ, ਔਰ ਕੁਝ ਲੋਕ ਇਹਦੇ ਵਿੱਚ ਦੇਖ ਇਸ ਤਰ੍ਹਾਂ ਦਾ ਵੀ ਸਟੰਟ ਕਰ ਰਹੇ ਨੇ ਕਿ ਤੁਹਾਨੂੰ ਦਰਸਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਪਾਤੜਾਂ ਸ਼ਹਿਰ ਦੇ ਹਾਲਾਤ ਨੇ, ਜਾਮ ਲੱਗੇ ਹੋਏ ਨੇ। ਕੀ ਕਹਿਣਾ ਚਾਹੋਗੇ? ਇੱਧਰ ਆਓ।
ਹਾਲਾਤ ਇਸ ਕਿਸ ਕਦਰ ਨੇ ਇਹ ਪਾਤੜਾਂ ਸ਼ਹਿਰ ਦੇ। ਇੱਕ ਵਿਆਹ ਵਾਲੀ ਵੀ ਗੱਡੀ ਇਸ ਵਕਤ ਇੱਥੋਂ ਹੀ ਲੰਘਦੀ ਜਾ ਰਹੀ ਆ, ਉਹਨੂੰ ਵੀ ਦਿਖਾਉਂਦੇ ਆ, ਕਿਉਂਕਿ ਜਾਮ ਦੇ ਵਿੱਚ ਫਸੇ ਹੁੰਦੇ ਲੋਕ ਜਦੋਂ ਵੱਡੀ ਗਿਣਤੀ ਦੇ ਵਿੱਚ, ਉਹ ਉਹਨਾਂ ਦੇ ਹਾਲਾਤ ਕੀ ਹੁੰਦੇ ਨੇ। ਕੀ ਕਹਿਣਾ ਚਾਹੋਗੇ, ਹਾਲਾਤ ਕਿਸ ਤਰ੍ਹਾਂ ਦੇ ਲੱਗਦੇ ਤੁਹਾਨੂੰ ਸ਼ਹਿਰ ਦੇ ਜਿਹੜੇ ਕਿ ਇਸ ਵਕਤ ਕਾਫੀ
ਸ਼ਹਿਰ ਦੇ ਹਾਲ ਬਹੁਤ ਵਧੀਆ ਨੇ, ਜਾਮ ਤਾਂ ਵੇਖੋ।
ਜ਼ਿਆਦੇ ਵਧੀਆ ਜਾਮ ਲੱਗੇ ਹੋਏ ਨੇ?
ਹਾਂ, ਬਹੁਤ ਜ਼ਿਆਦਾ।
ਇਹ ਜਿਹੜੀ ਕਿ ਅ, ਗੁਰੂ ਧਾਮਾਂ ਨੂੰ ਜਾਣ ਵਾਲੀਆਂ ਗੱਡੀਆਂ ਵੀ ਇਹਦੇ ਵਿੱਚ ਫਸ ਗਈਆਂ ਨੇ, ਉਹਨਾਂ ਦੇ ਵੀ ਤੁਹਾਨੂੰ ਹਾਲਾਤ ਦਿਖਾਉਂਦੇ ਆ। ਔਰ ਇੱਕ ਦੇਖਣ ਵਾਲੀ ਗੱਲ ਹੈ ਕਿ।